ਜਦੋਂ ਅ, ਨਤੀਜੇ ਆਉਣੇ ਸ਼ੁਰੂ ਹੋਏ, ਰੁਝਾਨ ਆਉਣੇ ਸ਼ੁਰੂ ਹੋਏ, ਤੇ ਆਪਾਂ ਉਦੋਂ ਤੋਂ ਲੈ ਕੇ ਐਂਡ ਤੱਕ ਕੁਰਸੀਆਂ ਤੇ ਬੈਠੇ ਰਹੇ। ਇੱਕ ਇੱਕ ਚੀਜ਼ ਨੂੰ ਅਸੀਂ ਵਾਚ ਕੀਤਾ ਕਿ ਕਿਵੇਂ ਅ, ਇੱਕ ਵਾਰੀ ਲੱਗ ਰਿਹਾ ਸੀ ਕਿ Liberal ਦੀ ਸਰਕਾਰ ਬਣ ਗਈ ਹੈ, ਫਿਰ ਕੰਜ਼ਰਵੇਟਿਵ ਇੱਕਦਮ ਭਾਰੂ ਪੈ ਗਏ ਜਦੋਂ ਅਲਬਰਟਾ ਦੇ ਵਿੱਚ ਗਿਣਤੀ ਸ਼ੁਰੂ ਹੋਈ ਤੇ ਨੈਕ ਟੂ ਨੈਕ ਮੁਕਾਬਲਾ ਚੱਲਿਆ ਤੇ ਅਖੀਰ Liberal ਬਹੁਮਤ ਨਹੀਂ ਹਾਸਲ ਕਰ ਸਕੀ ਔਰ ਬਹੁਤ ਘੱਟ ਸੀਟਾਂ ਤੋਂ ਪਿੱਛੇ ਰਹਿ ਗਏ ਨੇ। ਅ, ਇਸ ਜਿੱਤ ਨੂੰ ਕਿਵੇਂ ਦੇਖਦੇ ਹੋ ਤੇ ਜਿਹੜਾ ਖਦਸ਼ਾ ਕੈਨੇਡੀਅਨਸ ਦੇ ਵਿੱਚ ਹੈ ਕਿ ਬਹੁਮਤ ਹਾਸਲ ਨਹੀਂ ਹੋਇਆ ਤੇ ਕਿਤੇ ਚਾਰ ਸਾਲ ਪੂਰੇ ਕਰਨ ਤੋਂ ਪਹਿਲਾਂ ਫੇਰ ਨਾ ਇਲੈਕਸ਼ਨ ਹੋ ਜੇ, ਕੀ ਤੁਹਾਨੂੰ ਕੀ ਲੱਗਦਾ ਹੈ ਕਿ ਮਾਰਕ ਕਾਰਨੀ ਚਾਰ ਸਾਲ ਚਲਾ ਸਕਣਗੇ ਸਰਕਾਰ ਨੂੰ?
ਦੇਖੋ ਸਵਲੀਨ, ਨਤੀਜੇ ਆ ਗਏ ਨੇ ਤੇ ਇਹ ਨਤੀ ਇਹ ਜਿਹੜੀਆਂ ਫੈਡਰਲ ਚੋਣਾਂ ਸੀਗੀਆਂ, ਬਹੁਤ ਲੋਕਾਂ ਦੀ ਇੱਥੇ ਨਜ਼ਰ ਸੀ ਕਿਉਂਕਿ ਮੁੱਦੇ ਬਹੁਤ ਸੀ। ਮਹਿੰਗਾਈ ਹੈ, ਕੋਸਟ ਆਫ ਲਿਵਿੰਗ ਹੈ, ਇਮੀਗ੍ਰੇਸ਼ਨ ਹੈ, ਕ੍ਰਾਈਮ ਹੈ ਤੇ ਡੋਨਲਡ ਟਰੰਪ ਹੈ। ਸਭ ਕੁਝ ਦੇ ਚਲਦਿਆਂ ਕੈਨੇਡੀਅਨਾਂ ਦੇ ਇੱਕ ਸਟਰੋਂਗ ਫਤਵੇ ਦੀ ਲੋੜ ਸੀ। ਉਨਾ ਸਟਰੋਂਗ ਨਹੀਂ ਹੈ ਪਰ ਕਾਫੀ ਸਟਰੋਂਗ ਵੀ ਹੈ, ਥੋੜ੍ਹੇ ਕਨਫਿਊਜ਼ਡ ਵੀ ਲੱਗੇ ਨੇ ਲੋਕ। ਪਹਿਲਾਂ ਥੋੜ੍ਹੀ ਜਿਹੀ ਅੰਕੜਿਆਂ ਦੀ ਗੱਲਬਾਤ ਕਰ ਲੈਂਦੇ ਹਾਂ। ਇਲੈਕਸ਼ਨਸ ਕੈਨੇਡਾ ਦਾ ਕਹਿਣਾ ਹੈ ਕਿ ਸਤਾਹਠ ਪਰਸੈਂਟ ਦੇ ਲਾਗੇ ਛਾਗੇ ਜਿਹੜੇ ਐਲੀਜੀਬਲ ਵੋਟਰ ਨੇ, ਉਹਨਾਂ ਨੇ ਵੋਟ ਪਾਈ ਹੈ। ਸਤਾਹਠ ਤੋਂ ਜ਼ਿਆਦਾ ਹੀ ਹੋਣਗੇ। ਇਹਦਾ ਮਤਲਬ ਹੈ ਕਿ ਕਰੀਬ ਦੋ ਕਰੋੜ ਦੇ ਲਾਗੇ, ਦੋ ਕਰੋੜ ਤੋਂ ਥੋੜ੍ਹੇ ਬਹੁਤੇ ਘੱਟ ਲੋਕਾਂ ਨੇ ਵੋਟ ਜਿਹੜੀ ਪਾਈ ਹੈ। ਪਿਛਲੀ ਜਿਹੜੀ ਇਲੈਕਸ਼ਨ ਹੋਈ ਸੀਗੀ ਚਾਰ ਸਾਲ ਪਹਿਲਾਂ ਤਕਰੀਬਨ, ਉਹਦੇ ਵਿੱਚ ਬਾਹਠ ਪੁਆਇੰਟ ਛੇ ਪਰਸੈਂਟ ਲੋਕਾਂ ਨੇ ਵੋਟ ਪਾਈ ਸੀ, ਜਿਹੜੇ ਜਿੰਨੇ ਐਲੀਜੀਬਲ ਵੋਟਰ ਸੀ ਉਹਨਾਂ ਦੇ ਵਿੱਚੋਂ। ਤੇ ਇਹ ਇਸ ਵਾਰੀ ਇਹ ਮੰਨਿਆ ਜਾ ਰਿਹਾ ਸੀ ਕਿ ਵੋਟਾਂ ਜ਼ਿਆਦਾ ਵੋਟ ਜ਼ਿਆਦਾ ਪਵੇਗੀ, ਪਰ ਇਹਦੀ ਪਰਸੈਂਟੇਜ ਜਿਹੜੀ ਹੈ ਇਤਿਹਾਸਿਕ ਪੱਧਰ ਤੇ ਉਨੀ ਉੱਪਰ ਨਹੀਂ ਜਾ ਸਕੀ। ਉੱਨੀ ਸੌ ਅਠਵੰਜਾ ਦੇ ਵਿੱਚ ਕਹਿੰਦੇ ਉਣਾਸੀ ਪੁਆਇੰਟ ਚਾਰ ਪਰਸੈਂਟ ਲੋਕਾਂ ਨੇ ਵੋਟਾਂ ਪਾ ਦਿੱਤੀਆਂ ਸੀ, ਸੋ ਬਹੁਤ ਵੱਡੀ ਗਿਣਤੀ ਸੀ। ਪਰ ਇਹ ਹੈ ਕਿ Liberal ਪਾਰਟੀ ਜਿਹੜੀ ਹੈ, ਉਹਨਾਂ ਨੂੰ ਤਰਤਾਲੀ ਪੁਆਇੰਟ ਛੇ ਪਰਸੈਂਟ ਹੁਣ ਤੱਕ ਦੀ ਵੋਟ ਮਿਲੀ ਹੈ ਤੇ ਇੱਕ ਸੌ ਅਠਾਹਠ ਦੇ ਆਸ-ਪਾਸ ਉਹਨਾਂ ਦਾ ਅੰਕੜਾ ਹੈ। ਕੰਜ਼ਰਵੇਟਿਵ ਜਿਹੜੀ ਹੈ, ਉਹਨਾਂ ਨੂੰ ਇਕਤਾਲੀ ਪੁਆਇੰਟ ਚਾਰ ਮਿਲੀ ਹੈ ਤੇ ਉਹਨਾਂ ਦੇ ਐਸਟੀਮੇਟਡ ਜਿਹੜੇ ਨੇ ਇੱਕ ਸੌ ਚੁਤਾਲੀ ਪੰਤਾਲੀ ਹੋ ਸਕਦੇ ਨੇ। ਬਲਾਕ ਕਿਊਬਿਕੋਇਸ ਨੂੰ ਛੇ ਪੁਆਇੰਟ ਚਾਰ ਪਰਸੈਂਟ ਤੇ ਵੋਟਾਂ ਤੇ ਤੇਈ ਸੀਟਾਂ ਮਿਲੀਆਂ ਨੇ। ਐਨ ਡੀ ਪੀ ਨੂੰ ਛੇ ਪੁਆਇੰਟ ਤਿੰਨ ਪਰਸੈਂਟ ਵੋਟਾਂ ਤੇ ਉਹਨਾਂ ਦੀਆਂ ਸੱਤ ਸੀਟਾਂ ਤਕਰੀਬਨ ਬਣਦੀਆਂ ਨੇ। ਤੁਸੀਂ ਕਹੋਗੇ ਕਿ ਉਹਨਾਂ ਦੀ ਪਰਸੈਂਟੇਜ ਬਰਾਬਰ ਹੈ ਤੇ ਸੀਟਾਂ ਕਿਉਂ ਘੱਟ ਨੇ? ਇਸ ਕਰਕੇ ਕਿ ਬਲਾਕ ਕਿਊਬਿਕੋਇਸ ਦੀਆਂ ਜਿਹੜੀ ਸੀਟਾਂ ਨੇ ਇੱਕੋ ਸੂਬੇ ਦੇ ਵਿੱਚ ਨੇ, ਇੱਕੋ ਸੂਬੇ ਦੇ ਵਿੱਚ ਉਹਨਾਂ ਦੀ ਪਰਸੈਂਟੇਜ ਜਿਹੜੀ ਇਸ ਉਹ ਫੈਡਰਲ ਪੱਧਰ ਤੇ ਜਿਹੜੀ ਹੈ ਉਹ ਬਣ ਜਾਂਦੀ ਹੈ। ਹੁਣ ਫਰਕ ਕੀ ਪਿਆ ਹੈ ਪਿਛਲੀ ਵਾਰੀ ਨਾਲੋਂ? ਦੋ ਹਜ਼ਾਰ ਇੱਕੀ ਦੇ ਜੇ ਅਸੀਂ ਗੱਲ ਕਰੀਏ ਤਾਂ Liberal ਕੋਲ ਤਕਰੀਬਨ ਇੱਕ ਸੌ ਉਣਾਹਠ, ਕੰਜ਼ਰਵੇਟਿਵ ਕੋਲ ਇੱਕ ਸੌ ਉੱਨੀ, ਐਨ ਡੀ ਪੀ ਕੋਲ ਪੱਚੀ, ਬਲਾਕ ਕੋਲ ਤੇਤੀ ਤੇ ਗ੍ਰੀਨ ਕੋਲ ਦੋ ਸੀ। ਆਹ ਜਿਹੜਾ ਨਵਾਂ ਅੰਕੜਾ ਸਾਡੇ ਸਾਹਮਣੇ ਆਇਆ, ਇਸ ਮੁਤਾਬਕ Liberal ਦੀਆਂ ਅੱਗੇ ਨਾਲੋਂ ਵੱਧ ਗਈਆਂ ਨੇ, ਇੱਕ ਸੌ ਅਠਾਹਠ ਹੋਈਆਂ ਨੇ। ਪਰ ਇਹ ਨਾ ਭੁੱਲੋ ਕਿ ਪੰਜ ਸੀਟਾਂ ਵੈਸੇ ਵੀ ਜਿਹੜੀਆਂ ਨੇ ਹਾਊਸ ਆਫ ਕਾਮਨਸ ਦੇ ਵਿੱਚ ਜ਼ਿਆਦਾ ਨੇ ਇਸ ਵਾਰੀ। ਕੰਜ਼ਰਵੇਟਿਵ ਦੀਆਂ ਪੱਚੀ ਸੀਟਾਂ ਵੱਧ ਗਈਆਂ ਨੇ ਤੇ ਇੱਕ ਸੌ ਚੁਤਾਲੀ ਤੇ ਉਹਨਾਂ ਦਾ ਅੰਕੜਾ ਪਹੁੰਚ ਗਿਆ। ਐਨ ਡੀ ਪੀ ਅਸਲ ਖੋਰਾ ਲੱਗਾ ਤੇ ਉਹਨਾਂ ਨੂੰ ਜਿਹੜੀਆਂ ਨੇ ਅਠਾਰਾਂ ਸੀਟਾਂ ਘਟ ਗਈਆਂ ਨੇ ਤੇ ਸੱਤ ਰਹਿ ਗਈਆਂ ਨੇ। ਉਹਨਾਂ ਦਾ ਅਫੀਸ਼ੀਅਲ ਪਾਰਟੀ ਸਟੇਟਸ ਵੀ ਜਾਂਦਾ ਲੱਗਾ। ਬਲਾਕ ਦੀਆਂ ਤੇਤੀਆਂ ਤੋਂ ਤੇਈ ਆ ਗਏ ਨੇ ਤੇ ਗ੍ਰੀਨ ਦੀ ਦੋ ਤੋਂ ਇੱਕ ਹੋ ਗਈ ਹੈ। ਸੋ ਇਹ ਨੇ ਜੀ ਅੰਕੜੇ। ਪਰ ਇਹਦੇ ਜਿਹੜੇ ਹੁਣ ਇਹ ਸਵਾਲ ਹੈ ਕਿ ਕੀ ਮਾਰਕ ਕਾਰਨੀ ਚਾਰ ਸਾਲ ਆਪਣੇ ਪੂਰੇ ਕਰ ਸਕਣਗੇ? ਜੇ ਯੈਸ ਔਰ ਨੋ ਦੇ ਵਿੱਚ ਜਵਾਬ ਲੈਣਾ ਹੋਵੇ ਤਾਂ ਫਿਰ ਇਹ ਕਹਿ ਸਕਦੇ ਹਾਂ ਕਿ ਹਾਂ, ਉਹ ਕਰ ਲੈਣਗੇ, ਪਰ ਕੋਈ ਨਾ ਕੋਈ ਸਥਿਤੀ ਇਹੋ ਜਿਹੀ ਉਤਪੰਨ ਹੋ ਸਕਦੀ ਹੈ ਜਿਹਦੇ ਨਾਲ ਸਮੱਸਿਆ ਖੜ੍ਹੀ ਹੋ ਸਕਦੀ ਹੈ ਉਹਨਾਂ ਲਈ। ਪਰ ਉਹਨਾਂ ਨੂੰ ਕੁਝ ਮੈਂਬਰਾਂ ਦੀ ਲੋੜ ਹੋਵੇਗੀ ਐਨਡੀਪੀ ਚੋਂ, ਫਿਰ ਕੁਝ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਈ ਵਾਰੀ ਕੋਈ ਰਿਜ਼ਾਈਨ ਕਰ ਜਾਂਦਾ ਹੈ ਜਾਂ ਕੁਝ ਹੋ ਜਾਂਦਾ ਹੈ ਜਾਂ ਸੌ ਗੱਲਾਂ ਹੋ ਜਾਂਦੀਆਂ ਨੇ, ਪਰ ਉਹ ਜਿਹੜੀਆਂ ਬਾਈ ਇਲੈਕਸ਼ਨ ਹੋਣਗੀਆਂ ਉਹਨਾਂ ਤੇ ਵੀ ਨਜ਼ਰ ਉਹਨਾਂ ਦੀ ਰਹੇਗੀ ਕਿਉਂਕਿ ਕਲੋਜ਼ ਹੈ। ਇਸੇ ਤਰ੍ਹਾਂ ਪੌਲ ਮਾਰਟਨ ਜਿਹੜੇ Liberal ਪਾਰਟੀ ਦੇ ਪ੍ਰਾਈਮ ਮਿਨਿਸਟਰ ਬਣੇ ਸੀ, ਉਸ ਵੇਲੇ ਵੀ ਇੱਕ ਦੋ ਸੀਟਾਂ ਤੇ ਉਹਨਾਂ ਦਾ ਉਹਨਾਂ ਨੂੰ ਮੈਜੋਰਟੀ ਤੋਂ ਉਰੇ ਰਹਿ ਜਾਂਦੇ ਸੀ। ਹੁਣ ਇਹ ਜਿਹੜਾ ਅੰਕੜਾ ਹੈ, ਇਹਦੇ ਨਾਲ ਮਾਰਕ ਕਾਰਨੀ ਚਾਰ ਸਾਲ ਪੂਰੇ ਕਰ ਸਕਦੇ ਨੇ, ਪਰ ਕੀ ਉਹਨਾਂ ਕੋਲ ਉਹ ਸਟਰੈਂਥ ਹੋਵੇਗੀ? ਇਹ ਇਹਦਾ ਜਵਾਬ ਜੇ ਯੈਸ ਔਰ ਨੋ ਦੇ ਵਿੱਚ ਲੈਣਾ ਹੋਵੇ ਤਾਂ ਮੈਨੂੰ ਲੱਗਦਾ ਕਿ ਉਹਨਾਂ ਕੋਲ ਹੋਵੇਗੀ ਸਟਰੈਂਥ, ਕਿਉਂਕਿ ਪਹਿਲਾਂ ਐਨਡੀਪੀ ਦੇ ਇੱਕ ਮਜ਼ਬੂਤ ਆਗੂ ਵਜੋਂ ਜਗਮੀਤ ਸਿੰਘ ਸਨ, ਜੋ ਗੱਲ-ਗੱਲ ਤੇ ਜਿਹੜਾ ਸੀ ਉਹ ਸਵਾਲ ਕਰਦੇ ਸੀ ਸਰਕਾਰ ਨੂੰ, ਜਾਂ ਬਹੁਤ ਸਾਰੇ ਮੁੱਦਿਆਂ ਤੇ ਉਹਨਾਂ ਦੇ ਵਿਚਾਰ ਜਸਟਿਨ ਟਰੂਡੋ ਹੋਣਾ ਦੇ ਨਾਲ ਜਿਹੜੇ ਸੀ ਮੇਲ ਨਹੀਂ ਸੀ ਖਾਂਦੇ, ਭਾਵੇਂ ਕਿ ਸਪਲਾਈ ਐਂਡ ਕੌਨਫੀਡੈਂਸ ਦਾ ਸਮਝੌਤਾ ਹੋਇਆ ਸੀ। ਪਰ ਇਸ ਵਾਰੀ ਐਨਡੀਪੀ ਕਿਉਂਕਿ ਜਗਮੀਤ ਸਿੰਘ ਪਾਸੇ ਹੋ ਚੁੱਕੇ ਨੇ, ਆਪਣੀ ਸੀਟ ਉਹ ਹਾਰ ਗਏ ਨੇ, ਤੇ ਉਹਨਾਂ ਜਿਹੜੀ ਜਿਹੜੀ ਵਿਰੋਧੀ ਆਗੂ ਨੇ ਉਹਨਾਂ ਦੇ ਵਿੱਚ ਖਾਸ ਤੌਰ ਤੇ ਪੀਅਰ ਪੋਲੀਐਵ ਜਿਹੜੇ ਨੇ ਉਹ ਆਪਣੀ ਸੀਟ ਹਾਰ ਗਏ ਨੇ। ਵੀਹ ਸਾਲਾਂ ਵਿੱਚ ਉਹ ਪਹਿਲੀ ਵਾਰ ਆਪਣੀ ਸੀਟ ਹਾਰ ਗਏ ਨੇ, ਉਹਨਾਂ ਵਾਸਤੇ ਵਿਅਕਤੀਗਤ ਤੌਰ ਤੇ ਝਟਕਾ ਹੈ। ਹਾਲਾਂਕਿ ਉਹਨਾਂ ਨੇ ਕਿਹਾ ਕਿ ਉਹ ਕੰਟੀਨਿਊ ਕਰਨਗੇ, ਪਰ ਜ਼ਾਹਿਰਾ ਤੌਰ ਤੇ ਅੰਦਰੋਂ ਜ਼ਰੂਰ ਉਹ ਕਮਜ਼ੋਰ ਪਏ ਹੋਣਗੇ। ਬਹੁਤ ਸਾਰੇ ਲੋਕ ਇਹ ਗੱਲ ਮੰਨਦੇ ਨੇ ਕਿ ਇਹ ਇਲੈਕਸ਼ਨ ਉਹਨਾਂ ਦੀ ਜਿੱਤਣ ਦੀ ਸੀ ਤੇ ਉਹ ਹਾਰੇ ਨੇ, ਤੇ ਉਹਨਾਂ ਨੂੰ ਆਪਣਾ ਜਿਹੜਾ ਹੈ ਉਹ ਪੀੜ੍ਹੀ ਥੱਲੇ ਸੋਟਾ ਮਾਰਨਾ ਪਏਗਾ ਕਿ ਕਾਰਨ ਕੀ ਬਣਿਆ। ਸੋ ਉਹ ਆਪਣੇ ਆਪ ਦੇ ਵਿੱਚ ਭਾਵੇਂ ਉਹਨਾਂ ਦੀ ਸੀਟਾਂ ਜ਼ਿਆਦਾ ਨੇ ਕੰਜ਼ਰਵੇਟਿਵ ਦੀਆਂ, ਪਰ ਥੋੜ੍ਹਾ ਜਿਹਾ ਲੀਡਰਲੈਸ ਵਾਲਾ ਕੰਮ ਹੋਵੇਗਾ। ਹੁਣ ਹਾਊਸ ਲੀਡਰ ਉਹਨਾਂ ਦਾ ਕੌਣ ਹੋਵੇਗਾ ਤੇ ਕਿਵੇਂ ਉਹ ਗਾਈਡ ਕਰਨਗੇ, ਤੇ ਦੂਸਰਾ ਨਾਮ ਉਹ ਕੌਣ ਹੋਵੇਗਾ, ਤੇ ਕੀ ਪੋਲੀਐਵ ਜਿਹੜਾ ਪਾਰਲੀਮੈਂਟ ਦੇ ਵਿੱਚ ਆਉਣ ਦੀ ਕਿਸੇ ਤਰੀਕੇ ਕੋਸ਼ਿਸ਼ ਉਹਨਾਂ ਦੀ ਹੋਵੇਗੀ ਕਿ ਕਿਸੇ ਕੋਲੋਂ ਅਸਤੀਫਾ ਦਵਾ ਕੇ ਤੇ ਉੱਥੋਂ ਇਲੈਕਸ਼ਨ ਜਿਹੜੀ ਫਾਈਟ ਕੀਤੀ ਜਾਵੇ। ਸੋ ਇਹ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਪਰ ਮੈਂ ਸਮਝਦਾ ਕਿ ਕਾਰਨੀ ਦੇ ਅੱਗੇ ਘੱਟੋ ਘੱਟ ਜੇ ਦੋ ਸਾਲ ਕੋਈ ਐਡੀ ਵੱਡੀ ਮੁਹਿੰਮ ਨਹੀਂ ਹੈ ਔਰ ਉਹਨਾਂ ਉਹਦੇ ਮੂਹਰੇ ਕੋਈ ਔਕੜ ਨਹੀਂ ਹੈ ਸਿਵਾਏ ਡੋਨਲਡ ਟਰੰਪ ਤੇ ਕੈਨੇਡਾ ਦੀ ਅੰਦਰੂਨੀ ਪਾਲਿਸੀਆਂ ਦੇ। ਸੋ ਮਾਰਕ ਕਾਰਨੀ ਜੇ ਜਿਹੜੇ ਨਤੀਜੇ ਆਏ ਨੇ ਉਹਨਾਂ ਮੁਤਾਬਕ ਚਾਰ ਸਾਲ ਪੂਰੇ ਕਰ ਸਕਦੇ ਨੇ। ਜੇ ਕੋਈ ਬਹੁਤ ਵੱਡੀ ਸਮੱਸਿਆ ਆ ਜਾਂਦੀ ਤਾਂ ਫੇਰ ਸ਼ਾਇਦ ਉਹ ਨਾ ਕਰਨ, ਪਰ ਹਾਲ ਦੀ ਘੜੀ ਲੱਗਦਾ ਕਿ ਉਹ ਕਰਨਗੇ ਜੀ।
ਜੀ।